ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦੱਸਣਾ ਚਾਹੂੰਗਾ ਕਿ ਅਸੀਂ ਚੱਲੇ ਹਾਂ ਸ੍ਰੀ ਹੇਮਕੁੰਟ ਸਾਹਿਬ ਤੇ ਪਿੱਛੇ ਮੇਰੇ ਪੈਕਿੰਗ ਹੋ ਰਹੀ ਆ, ਆਹ ਦੇਖੋ। ਤੇ ਮੌਕੇ ਤੇ ਪਲਾਨ ਬਣਿਆ ਸੀ ਮੇਰਾ ਤਾਂ। ਤੇ ਉਧਰੋਂ ਮੇਰੀ ਮਾਂ ਤੁਹਾਨੂੰ ਦਿਖਾ ਰਹੇ ਆ ਵੀ ਇੱਕ ਲੋਅਰ ਪਾਟੀ ਹੋਈ ਸੀਗੀ, ਮੇਰੀ ਮਾਂ ਅੱਧੀ ਰਾਤ ਨੂੰ ਸਿਉਣ ਲੱਗੀ ਹੋਈ ਹੈ।
ਦੋਸਤੋ, ਸਾਰੀ ਪੈਕਿੰਗ ਤੇ ਆ ਸਵੇਰੇ ਨੂੰ ਕੱਪੜੇ ਪਾਣੇ ਆਪਾਂ, ਤੇ ਆ ਬਸ ਪਿਆ ਤੇ ਉਹ ਕੰਬਲ ਮਾਤਾ ਲਪੇਟ ਰਹੀ ਆ। ਅੱਗੇ ਅੱਗੇ ਵਰਤੀ ਆ ਰਹੀ ਆ, ਦੱਸਾਂਗੇ ਤੁਹਾਨੂੰ।
ਟੱਬੀ ਮੰਡੀਰ ਓਏ ਪ੍ਰਸ਼ਾਦਿਆਂ ਨੂੰ। ਗੱਡੀਆਂ ਤਿਆਰ ਆ ਜੀ, ਵਰਨਾ ਤੇ ਸਵਿਫਟ। ਮੁੰਡੇ ਹੱਸ ਰਹੇ ਆ ਜੀ, ਪਹਿਲਾ ਵਲੌਗ ਆ ਜੀ ਤਾਂ ਕਰਕੇ ਜੀ। ਪਲਾਜ਼ੇ ਤੇ ਪਿਆ ਪੰਗਾ। ਆ ਖੜੇ ਆ ਜੀ ਟੂਲ ਪਲਾਜ਼ੇ ਤੇ, ਹਰਿਆਣੇ ਵਾਲੇ ਤੇ। ਨੇ ਮੰਗਾਇਆ ਟੂਲ ਵਾਲੇ ਨੇ ਠੰਡਾ ਜੀ, ਬਹੁਤ ਬਹੁਤ ਧੰਨਵਾਦ ਜੀ।
ਓ ਯਾਰ ਅੰਕਲ ਯਾਰ ਧੁੱਪ ਹੋ ਜਾ।
ਬਹੁਤ ਬਹੁਤ ਧੰਨਵਾਦ, ਬਾਈ ਨੇ ਮੰਗਾਇਆ ਠੰਡਾ। ਕਰਦੇ ਆ ਜੀ ਡਿਸਪੋਜ਼ਲ।
ਖੁਸ਼ੀ ਖੁਸ਼ੀ ਠੰਡਾ ਪੀ ਰਹੇ ਆ ਟੋਲ ਪਲਾਜ਼ੇ ਤੇ ਖੜੇ ਸ਼ੰਭੂ ਵਾਲੇ ਤੇ।
ਧੰਨਵਾਦ ਕਰੋ ਬਾਈ ਸਾਰਿਆਂ ਨੂੰ।